ਭਾਜੀ, ਭਾਜਪਾ ਵੱਲੋਂ ਜਿਹੜਾ ਲਗਾਤਾਰ ਡੋਰ ਟੂ ਡੋਰ ਜਿਹੜਾ ਇਹ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ।
ਦੇਖੋ, ਪਹਿਲੇ ਵੀ ਆਪਾਂ ਕੁੱਲੀਆਂ ਬਾਕੀ ਲੱਗ ਲਾ ਕੇ ਕੋਲੀਆਂ ਬਾਕੀ ਸਾਰੇ ਲਾਗੇ ਸ਼ਾਗੇ ਪਿੰਡਾਂ 'ਚ ਆਏ ਆ। ਅੱਜ ਇੱਧਰ ਤਾਰਾਗੜ੍ਹ ਦੇ ਪਾਸੇ ਜਿਹੜਾ ਸਹਾਰਨਪੁਰ ਪਿੰਡ ਆ ਜਾਂ ਤਿੰਨ ਚਾਰ ਪੰਜ ਪਿੰਡ, ਇਹਨਾਂ ਪਿੰਡਾਂ 'ਚ ਆਏਗਾ। ਤੇ ਆਪਣੇ ਕਾਰਜਕਾਰੀ ਪ੍ਰਦੇਸ਼ ਦੇ ਅਸ਼ਵਨੀ ਸ਼ਰਮਾ ਜੀ ਵੀ ਆਏ ਗਏ ਨੇ ਔਰ ਰਾਸ਼ਨ ਵੀ ਪਾਰਟੀ ਵੱਲੋਂ ਜਿਹੜਾ ਆਇਆ ਜੀ। ਇਹਨਾਂ ਦੀ ਕੋਈ ਨਾ ਕੋਈ ਲੋਕਾਂ ਦੀ ਜਿਹੜੀ ਮਤਲਬ ਅ, ਪ੍ਰਯਾਸ ਕਰੇ ਕਹਿੰਦੇ ਵੀ ਕੋਈ ਇਹਨਾਂ ਦੀ ਸਹੂਲਤ ਹੋਏ ਕਰੇ।
ਹਾਲਾਤ ਭਾਜੀ ਕੀ ਨੇ ਹੁਣ ਗਰਾਊਂਡ ਦੇ ਇਸ ਸਮੇਂ?
ਦੇਖੋ, ਹਾਲਾਤ ਨੁਕਸਾਨ ਤੇ ਬਹੁਤ ਹੋਏ ਨੇ, ਲੇਕਿਨ ਟਾਈਮ ਲੱਗਣਾ। ਤੇ ਖਾਸ ਕਰਕੇ ਭੋਇਆ ਹਲਕੇ 'ਚ ਤਾਂ ਬਹੁਤ ਨੁਕਸਾਨ ਨੁਕਸਾਨ ਹੋਇਆ ਹੈਗਾ। ਉਹ ਅੱਜ ਦੀਨਾਨਗਰ 'ਚ ਬਹੁਤ ਜ਼ਿਆਦਾ ਨੁਕਸਾਨ ਹੈ ਤੇ ਟਾਈਮ ਲੱਗਣਾ ਆਸਤੇ ਆਸਤੇ।
ਆਪਣੇ ਨੇਸ਼ਨਲ ਉਪਰਾਲੇ ਜਿਹੜੇ ਕੀਤੇ ਜਾਂਦੇ ਭਾਜੀ ਇਲਾਕੇ ਦੇ ਵਿੱਚ?
ਨਹੀਂ, ਦੇਖੋ, ਇਹ ਹੈ ਕਿ ਲੋਕ ਆਪਣੇ ਤੌਰ 'ਤੇ ਵੀ ਕਾਫੀ ਲੱਗੇ ਦੇ ਨੇ ਤੇ ਸਾਰੀਆਂ ਪਾਰਟੀਆਂ ਲੱਗੇ ਦੀਆਂ ਨੇ, ਬੀਜੇਪੀ ਵਾਲੇ ਵੀ ਲੱਗੇ ਦੇ ਨੇ, ਕਾਂਗਰਸ, ਸਾਰੀ ਪਾਰਟੀਆਂ ਲੱਗੇ ਦੀਆਂ ਨੇ। ਲੇਕਿਨ ਇਹ ਹੈ ਕਿ ਚਲੋ ਪੰਜਾਬ 'ਤੇ ਜਿਹੜੀ ਇਹ ਆਫਤ ਆਈ ਹੈ, ਇਹ ਟਾਈਮ ਲੱਗਣਾ, ਕਿਉਂਕਿ ਇਹ ਹੈ ਕਿ ਜਿਹੜੇ ਮਤਲਬ ਜਿਹੜੇ ਝੋਨੇ ਪੰਜ ਪੰਜ ਫੁੱਟ ਜਿਹੜਾ ਰੇਤਾ ਪਿਆ ਜਾਂ ਬਜਰਾ ਪਿਆ, ਉਹ ਵੀ ਸਾਫ਼ ਕਰਦੇ ਵੀ ਟਾਈਮ ਲੱਗਣਾ। ਮਤਲਬ ਦੋ ਤਿੰਨ ਸਾਲ ਫਸਲਾਂ ਆਸਾਨੀ ਨਾਲ ਨਹੀਂ ਹੋਣੀਆਂ।
ਇੱਕ ਮੰਚ ਤੇ ਭਾਜੀ ਮੈਂ ਦੇਖ ਰਿਹਾ ਸਾਰੇ ਇਕੱਠੇ ਹੋ ਗਏ ਇਸ ਸਮੇਂ ਜੀ, ਇਸ ਔਖੀ ਘੜੀ ਦੇ ਵਿੱਚ।
ਨਹੀਂ, ਹੋਣਾ ਵੀ ਚਾਹੀਦਾ। ਇਹਦੇ 'ਚ ਕੋਈ ਪਾਰਟੀ ਵਾਈਜ਼ ਦਾ ਸਵਾਲ ਨਹੀਂ, ਨਾ ਕੋਈ ਵੋਟਾਂ ਦਾ ਸਵਾਲ ਹੈ। ਇਹ ਤਾਂ ਲੋਕਾਂ ਦੀ ਚਲੋ ਮਤਲਬ ਜੋ ਮਦਦ ਹੋ ਸਕਦੀ ਕਰਨੀ ਚਾਹੀਦੀ, ਲੋਕਾਂ ਦਾ ਸਾਥ ਦੇਣਾ ਚਾਹੀਦਾ ਇਸ ਕਰਕੇ।
ਹਾਂ, ਜਿਵੇਂ ਕਿ ਪਿਛਲੇ ਦਿਨਾਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਸਾਰੇ ਹੜ੍ਹ ਪੀੜਤ ਇਲਾਕੇ 'ਚ ਦੌਰਾ ਕਰਕੇ ਤੇ ਪੰਜਾਬ ਨੂੰ ਇੱਕ ਵੱਡੀ ਰਾਹਤ, ਇਮੀਡੀਏਟ ਜਿਹੜਾ ਰਿਲੀਫ ਫੰਡ, ਉਹ ਸੋਲਾਂ ਸੌ ਕਰੋੜ ਰੁਪਏ ਦੀ ਮਦਦ ਜਿਹੜੀ ਆ ਉਹ ਪੰਜਾਬ ਨੂੰ ਦੇ ਕੇ ਗਏ ਆ। ਉਸੇ ਕੜੀ ਤਹਿਤ ਜੋ ਉਹ ਆਪਣੇ ਵਰਕਰਾਂ ਨੂੰ ਹਦਾਇਤ ਕਰਕੇ ਗਏ ਆ ਵੀ ਹਰ ਹੜ੍ਹ ਪੀੜਤ ਦੇ ਘਰ ਤੱਕ, ਹਰ ਪੀੜਤ ਦੀ ਗਲੀ ਗਲੀ ਘਰ ਤੱਕ ਜਿਹੜਾ ਉਹਨਾਂ ਨੂੰ ਰਾਹਤ ਸਮੱਗਰੀ ਜਿਹੜੀ ਆ ਪਹੁੰਚਦੀ ਕੀਤੀ ਜਾਵੇ। ਤੇ ਉਸੇ ਕੜੀ ਵਿੱਚ ਅੱਜ ਸਾਡੇ ਪੰਜਾਬ ਦੇ ਕਾਰਜਕਾਰਨੀ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਜੀ ਥੋੜ੍ਹੀ ਦੇਰ ਤੱਕ ਇੱਥੇ ਪਹੁੰਚ ਰਹੇ ਆ, ਉਹਨਾਂ ਨਾਲ ਉਹਨਾਂ ਦੇ ਨਾਲ ਜ਼ਿਲ੍ਹੇ ਦੇ ਪ੍ਰਧਾਨ ਜੀ ਤੇ ਉਹਨਾਂ ਦੀ ਪੂਰੀ ਟੀਮ ਜਿਹੜੇ ਅੱਜ ਇੱਥੇ ਆ ਕੇ ਇੱਥੋਂ ਸ਼ੁਰੂ ਕਰਨਗੇ ਤੇ ਇੱਥੇ ਜਿਹੜੇ ਪ੍ਰਭਾਵਿਤ ਪਿੰਡ ਆ ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਨੂੰ ਕੁਝ ਸਮੱਗਰੀ ਜਿਹੜੀ ਆ ਪਹਿਲੀ ਕਿਸ਼ਤ ਵਿੱਚ ਉਹ ਜਿਹੜੀ ਰਾਸ਼ਨ, ਚਾਰਪਾਈਆਂ, ਕੰਬਲ ਤੇ ਉਹਦੇ ਨਾਲ ਹੋਰ ਜਿਹੜਾ ਚੁੱਲ੍ਹੇ ਚੌਂਕੇ ਦਾ ਸਮਾਨ ਆ, ਉਹਨਾਂ ਨੂੰ ਉਹਨਾਂ ਦੀ ਸਹਾਇਤਾ ਵਜੋਂ ਦੇਣਗੇ। ਪਰ ਇਹ ਇੱਕ ਬਹੁਤ ਜ਼ਿਆਦਾ ਨਹੀਂ ਹੈਗਾ, ਇਹ ਮੇਰੇ ਖਿਆਲ ਆਉਣ ਵਾਲੇ ਕਈ ਮਹੀਨਿਆਂ ਤੱਕ ਬੀਜੇਪੀ ਪਾਰਟੀ ਵੱਲੋਂ ਜਿਹੜੀ ਆ ਇਹ ਸਮੱਗਰੀ ਨਿਰੰਤਰ, ਜਿੰਨਾ ਚਿਰ ਲੋਕ ਆਪਣੇ ਪੈਰਾਂ 'ਤੇ ਖੜ੍ਹੇ ਨਹੀਂ ਹੁੰਦੇ, ਇਹ ਮਦਦ ਬੀਜੇਪੀ ਪਾਰਟੀ ਵੱਲੋਂ, ਸੈਂਟਰ ਗੌਰਮੈਂਟ ਵੱਲੋਂ ਇਹ ਜਾਰੀ ਰਹੂ। Thank you.
ਅੱਜ ਦਾ ਪ੍ਰੋਗਰਾਮ ਜੀ, ਅੱਜ ਬਾੜ੍ਹ ਪੀੜਤਾਂ ਲਈ ਜਿਹੜਾ ਇੱਥੇ ਭੋਏ ਹਲਕੇ 'ਚ ਸਾਰੇ ਪਾਸੇ ਨੁਕਸਾਨ ਹੋਇਆ, ਉਹਦੇ ਲਈ ਮਾਨਯੋਗ ਸਾਡੇ ਐਕਸ ਡਿਪਟੀ ਸਪੀਕਰ ਦਿਨੇਸ਼ ਸਿੰਘ ਬੱਬੂ ਹੋਣੀ ਜੀ, ਗਣੇਸ਼ਵਰ ਬਾਬਾ ਜੀ ਔਰ ਸਾਡੀ ਸਾਰੀ ਜ਼ਿਲ੍ਹੇ ਦੀ ਜਿਹੜੀ ਟੀਮ ਹੈ ਭੋਏ ਹਲਕੇ ਦੀ, ਉਹ ਸਾਰੀ ਇਸ ਕੰਮ ਨੂੰ ਸੰਪੂਰਨ ਕਰਨ ਲਈ ਇੱਥੇ ਆਏ ਹੈ। ਔਰ ਤੁਹਾਨੂੰ ਤੁਸੀਂ ਵੀ ਦੇਖਿਆ, ਤੁਸੀਂ ਕਾਫੀ ਸਾਰੇ ਵਿਜ਼ਿਟ ਵੀ ਕੀਤਾ। ਸਾਡੇ ਜਿਹੜੇ ਤਕਰੀਬਨ ਭੋਏ ਹਲਕੇ ਦੇ ਸੱਤ ਅੱਠ ਪਿੰਡ ਆ ਜਿਹੜੇ, ਅ, ਸਾਡੇ ਮੰਡਲ ਦੇ ਜਿਹੜੇ ਆ ਪੰਜ ਛੇ ਪਿੰਡ ਆ ਔਰ ਨਰੋਟ ਜੈਮਲ ਸਿੰਘ ਦੇ ਚਾਰ ਪੰਜ ਪਿੰਡ ਆ, ਸਾਰੇ ਪੂਰੀ ਤਰ੍ਹਾਂ ਅਫੈਕਟਡ ਆ। ਬਹੁਤ ਸਾਰਾ ਲੋਕਾਂ ਦਾ ਨੁਕਸਾਨ ਹੋਇਆ ਔਰ ਸਰਕਾਰ, ਅ, ਪ੍ਰਸ਼ਾਸਨ ਪ੍ਰਸ਼ਾਸਨ ਲੱਗੀ ਹੋਈ ਹੈ, ਸਰਕਾਰ ਤੇ ਫੋਟੋਆਂ ਖਿਚਾਉਣ 'ਚ ਲੱਗੀ ਹੋਈ ਹੈ ਔਰ ਬੀਜੇਪੀ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਹੈ, ਉਹ ਰਾਹਤ ਸਮੱਗਰੀ ਅ, ਔਰ ਬਾਕੀ ਅਦਰ ਸਟੇਟਸ ਵੀ ਜਿਹੜੀਆਂ ਉਹ ਰਾਹਤ ਸਮੱਗਰੀ ਇੱਥੇ ਪਹੁੰਚਾ ਰਹੀਆਂ। ਔਰ ਅੱਜ ਅਸੀਂ ਅ, ਮਾਨਯੋਗ ਦਿਨੇਸ਼ ਸਿੰਘ ਬੱਬੂ ਜੀ ਉਹਨਾਂ ਦੀ ਅਤੇ ਅ, ਉਹਨਾਂ ਦੀ ਰਹਿਨੁਮਾਈ 'ਚ ਅਸੀਂ ਬਾੜ੍ਹ ਪੀੜਤਾਂ ਨੂੰ ਰਾਸ਼ਨ ਵੰਡਾਂਗੇ ਅੱਜ।
ਸੋ ਅਸ਼ਵਨੀ ਸ਼ਰਮਾ ਜੀ ਤੇ ਉਹਨਾਂ ਦੀ ਟੀਮ ਜਿਹੜੀ ਹੈ ਜੀ, ਲਗਾਤਾਰ ਜਿਹੜੀ ਪਿੰਡ ਪਿੰਡ ਦੌਰੇ ਕਰ ਰਹੀ ਹੈ ਔਰ ਰਾਸ਼ਨ ਜਿਹੜਾ ਵਿਤਰਿਤ ਕੀਤਾ ਜਾ ਰਿਹਾ ਵਾ। ਸੋ ਗੱਲਬਾਤ ਕਰ ਲੈਣੀ ਜੀ। ਅੱਜ ਤੁਹਾਨੂੰ ਕਿਹੜਾ ਕਿਹੜਾ ਸਮਾਨ ਮਿਲਿਆ ਭਾਜੀ?
ਸਾਨੂੰ ਭਾਜੀ ਰਾਸ਼ਨ ਮਿਲਿਆ, ਪਾਣੀ ਮਿਲਿਆ, ਮੰਜਾ ਮਿਲਿਆ, ਕੰਬਲ ਮਿਲਿਆ। ਹਾਂਜੀ।
ਤੇ ਪਿੰਡ ਕਿਹੜਾ ਜੀ?
ਪਿੰਡ ਦੌਲਤਗੜ੍ਹ।
ਸੰਤੁਸ਼ਟ ਹੋ ਤੁਸੀਂ ਹੁਣ?
ਹਾਂ, ਠੀਕ ਠਾਕ ਜੀ।
ਕਿਉਂ ਭਾਈ, ਕੀ ਕਹੋਗੇ ਭਾਜੀ, ਵਧੀਆ ਕੰਮ ਜਿਹੜਾ ਕੀਤਾ ਵਾ ਤੁਹਾਡੀ ਟੀਮ ਨੇ?
ਆ ਬਿਲਕੁਲ ਜੀ, ਜੋ ਸੈਂਟਰ ਗੌਰਮੈਂਟ ਦੀਆਂ ਹਦਾਇਤਾਂ ਮੁਤਾਬਕ ਇੱਥੇ ਅਸ਼ਵਨੀ ਪ੍ਰਧਾਨ, ਸਾਡੇ ਕਾਰਜਕਾਰੀ ਪ੍ਰਧਾਨ ਬੀਜੇਪੀ, ਉਹਨਾਂ ਦੇ ਨਾਲ ਉਹਨਾਂ ਦੀ ਜ਼ਿਲ੍ਹੇ ਦੀ ਟੀਮ ਪੂਰੀ ਔਰ ਭੈਣ ਸੀਮਾ ਜੀ ਔਰ ਬੱਬੂ ਜੀ ਇੱਥੇ ਆਏ ਨੇ ਔਰ ਜੋ ਰਾਸ਼ਨ ਮੋਦੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਬੀਜੇਪੀ ਸਟੇਟਾਂ ਤੋਂ ਆ ਰਿਹਾ ਇੱਥੇ, ਉਹ ਇਕੱਲੇ ਇਕੱਲੇ ਘਰ ਜਾ ਕੇ ਜਿਹੜੇ ਲਾਭਪਾਤਰੀ ਆ ਉਹਨਾਂ ਨੂੰ ਵੰਡਿਆ ਜਾ ਰਿਹਾ। ਔਰ ਅੱਜ ਇਸ ਪਿੰਡ 'ਚ ਆਇਆ ਦੌਲਤਗੜ੍ਹ 'ਚ, ਇਹ ਜਿੰਨੇ ਵੀ ਜਿੰਨੇ ਵੀ ਲੋਕਾਂ ਦਾ ਨੁਕਸਾਨ ਹੋਇਆ ਸੀਗਾ, ਇੱਕ ਇੱਕ ਬੰਦੇ ਨੂੰ ਘਰ ਜਾ ਕੇ ਤੇ ਉਹ ਰਾਸ਼ਨ ਜਿਹੜਾ ਉਹ ਦਿੱਤਾ ਗਿਆ ਤੇ ਅੱਗੇ ਵੀ ਇਸੇ ਤਰ੍ਹਾਂ ਇਹ ਅੱਗੇ ਤੱਕ ਚੱਲਦਾ ਰਹੇਗਾ ਜਿੰਨੇ ਤੱਕ ਲੋਕ ਆਪਣੇ ਸਟੈਂਡ ਨਹੀਂ ਹੁੰਦੇ।